ਸਿਨੇਮੇ 'ਚ ਆਏ ਪਹਿਲੀ ਵਾਰੀ ਹੋਵੋਗੇ?
ਮੈਂ ਆਪਣੇ ਇਤਿਹਾਸ 'ਚ ਪਹਿਲੀ ਵਾਰੀ ਆਇਆ।
ਜੀ।
ਜਦੋਂ ਇਹਨਾਂ ਨੇ ਉਹਨੂੰ ਬੰਦ ਕਰਤਾ, ਮੈਂ ਤੇ ਉਹ ਸੋਚਿਆ ਵੀ ਲਿਫਟ ਵਾਂਗੂ, ਜਿੱਦਾਂ ਲਿਫਟ ਦੇ ਵਿੱਚ ਬਹਿ ਜਾਈਏ ਤੇ ਬੰਦ ਹੋ ਜਾਂਦਾ।
ਹਾਂਜੀ ਹਾਂਜੀ
ਪਹਿਲਾਂ ਮੈਨੂੰ ਲੱਗਾ ਵੀ ਇੱਥੇ ਸਰੀ- ਅਹ ਘੁਟਨ ਜਿਹੀ ਮਹਿਸੂਸ ਹੋਊਗੀ ਤੇ ਮੈਨੂੰ ਜ਼ਿਆਦਾ ਬਾਹਰ ਜਾਣਾ ਪਊ, ਪਰ ਉਹਨਾਂ ਨੇ ਏਸੀ ਉਸੀ ਚਲਾ ਕੇ ਮਾਹੌਲ ਨੂੰ ਸੈੱਟ ਕਰਤਾ।
ਜੀ।
ਬਾਕੀ ਇਹ ਗੱਲ ਆ ਵੀ ਜੇ ਕੋਈ ਕਮੀ ਪੇਸ਼ੀ ਕਿਸੇ ਨੂੰ ਜਾਪਦੀ ਆ, ਉਹ ਆਪਾਂ ਬਾਹਰ ਬਹਿ ਕੇ ਵੀ ਕਰ ਸਕਦੇ। ਫਿਲਹਾਲ ਇਹ ਜਿਹੜੀ ਫਿਲਮ ਆ, ਇਹ ਵੇਖਣ ਵਾਲੀ ਆ। ਜਿਹੜੀਆਂ ਪੁਰਾਣੀਆਂ ਸਾਡੀਆਂ ਸਦੀਆਂ ਲੰਘੀਆਂ, ਅਠਾਰਵੀਂ ਤੇ ਉੱਨੀਵੀਂ, ਉਹਦੇ ਇਤਿਹਾਸ ਨੂੰ ਇਹ ਦਰਸਾਉਂਦੀ ਫਿਲਮ ਆ। ਜੇ ਕੋਈ ਕਮੀ ਇਹਦੇ 'ਚ ਹੈਗੀ ਆ ਤੇ ਉਹ ਬਹਿ ਕੇ ਗੱਲ ਕਰ ਲੈਣ, ਕਿਉਂਕਿ ਜਿਸ ਤਰ੍ਹਾਂ ਦੀ ਇਹ ਫਿਲਮ ਬਣੀ ਆ, ਇਹਦਾ ਉਹਨਾਂ ਦੀ ਐਂਡ ਨਹੀਂ ਕੀਤਾ। ਇਹਦਾ ਅਗਲਾ ਭਾਗ ਵੀ ਜ਼ਰੂਰ ਬਣਨਾ ਵਾ ਤੇ ਅਗਲੇ ਭਾਗ ਦੇ ਵਿੱਚ ਜਿਹੜੀਆਂ ਕੋਈ ਕਮੀਆਂ ਪੇਸ਼ੀਆਂ ਉਹ ਕੱਢੀਆਂ ਜਾ ਸਕਦੀਆਂ ਵਾ।
ਲੱਗਦਾ ਵੀ ਅੱਜ ਕੱਲ੍ਹ ਦੇ ਨੌਜਵਾਨ ਜਾਂ ਬੱਚਿਆਂ ਨੂੰ ਇਹ ਫਿਲਮਾਂ ਦੇਖਣੀਆਂ ਚਾਹੀਦੀਆਂ ਵੀ ਆਉਣ ਵਾਲੇ ਸਮੇਂ ਦੇ ਵਿੱਚ?
ਮਹਾਰਾਜ ਜੀ, ਹੁਣ ਪ- ਤ- ਗ੍ਰੰਥ ਪੜ੍ਹਦਾ ਕੌਣ ਹੈ? ਕਿਤਾਬਾਂ ਪੜ੍ਹਦੇ ਕੌਣ? ਲੋਕ ਪੜ੍ਹਦੇ ਬੱਚੇ?
ਬਿਲਕੁਲ।
ਤੁਸੀਂ ਵੀ, ਤੁਹਾਡੇ ਵੀ ਘਰਾਂ 'ਚ ਬੱਚੇ ਆ, ਤੁਹਾਡਾ ਬੱਚਾ ਕਦੀ ਕਿਤਾਬ ਪੜ੍ਹ ਕੇ ਬੈਠਾ ਸਕੂਲ ਦੀ ਕਿਤਾਬ ਤੋਂ ਬਗੈਰ ਜਾਂ ਕੋਈ ਇਤਿਹਾਸ ਦੀ ਜਾਂ ਕਦੀ ਬੈਠਾ ਵਾ? ਜਾਂ ਕੋਈ ਕਦੀ ਤੁਸੀਂ ਕਹਾਣੀ ਸੁਣਾਈ ਆਪਣੇ ਬੱਚੇ ਨੂੰ, ਸਾਖੀ ਸੁਣਾਈ ਰਾਤ ਨੂੰ?
ਬਿਲਕੁਲ।
ਨਹੀਂ ਨਾ ਸੁਣਾਈ? ਇਹ ਸੁਣਾਈ ਆ ਹੈ?
ਬਿਲਕੁਲ ਜੀ।
ਹਾਂ, ਤੇ ਜੇ ਹਰ ਇੱਕ ਦੇ ਹੱਥ 'ਚ ਤੇ ਮੋਬਾਈਲ ਆ, ਤੇ ਜੇ ਕੋਈ ਮੋਬਾਈਲ ਤੇ ਜਾਂ ਕੋਈ ਚੋ- ਆਪਣਾ ਟੀਵੀ ਤੇ, YouTube ਤੇ ਇਹ ਫਿਲਮ ਵੇਖ ਕੇ ਕੋਈ ਆਪਣੇ ਇਤਿਹਾਸਕ ਪੱਖ ਤੋਂ ਜਾਣੂ ਹੋਊਗਾ ਤੇ ਕੋਈ ਮਾੜੀ ਗੱਲ ਨਹੀਂ।
ਰੋਲ।
ਮੈਂ ਤੇ ਉਹੀ ਉਹਨਾਂ ਨੂੰ ਪਹਿਲਾਂ ਵੀ ਕੀਤੀ ਵੀ ਪਹਿਲਾਂ ਫਿਲਮ ਵੇਖੋ, ਜੇ ਕੋਈ ਨੀਕੀ ਹੈਗੀ ਤੇ ਬਹਿ ਕੇ ਗੱਲ ਕਰ ਲਈਏ, ਆਪਾਂ ਲੜਨਾ ਕਾਹਤੋਂ?
ਬਾਬਾ ਜੀ, ਕੀ ਖਾਸ ਕੀ
ਖਾਸ ਤੇ ਇਹ ਲੱਗਾ, ਦੇਖੋ, ਜਿਹੜਾ ਐਕਟਰ ਆ ਉਹ ਆਪਣਾ ਪੰਜਾਬੀ ਪੁੱਤਰ ਆ। ਇੱਥੇ ਪ੍ਰਵਾਸੀ ਐਕਟਰਾਂ ਨੂੰ ਬਾਹੂਬਲੀ ਵਰਗੀ ਫਿਲਮ, ਹਾਂਜੀ, ਇਹ ਬਜਰੰਗੀ ਭਾਈਜਾਨ ਵਰਗੀ ਫਿਲਮ ਨੂੰ ਪੰਜਾਬ 'ਚ ਆਪਾਂ ਕਰੋੜਾਂ ਰੁਪਈਆ ਕਮਾ ਕੇ ਦਿੱਤਾ। ਜੇ ਆਪਣੇ ਪੰਜਾਬ ਦੇ ਪੁੱਤ ਨੇ ਆਪਣੇ ਪੰਜਾਬ ਦਾ ਭੂਗੋਲਿਕ ਇਤਿਹਾਸ ਜਿਹੜਾ ਪੁਰਾ- ਅਹ ਪਿਛਲੀਆਂ ਸਦੀਆਂ ਦਾ ਇਤਿਹਾਸ ਥੋੜਾ ਅੰਸ਼ਕ ਰੂਪ ਦੇ ਵਿੱਚ ਪੇਸ਼ ਕੀਤਾ ਵਾ, ਇਹਦੇ 'ਚ ਕੋਈ ਮਾੜੀ ਗੱਲ ਨਹੀਂ, ਇਹ ਬਹੁਤ ਚੰਗੀ ਗੱਲ ਆ।
ਪਹਿਲੀ ਵਾਰ ਹੋਇਆ ਬਾਬਾ ਜੀ ਜਿਵੇਂ ਜੈਕਾਰੇ ਲੱਗਦੇ ਥੀਏਟਰ ਦੇ ਬਾਹਰ, ਨਹੀਂ ਤਾਂ ਹਮੇਸ਼ਾ ਕੂਕਾਂ ਵੱਜਦੀਆਂ, ਸੀਟੀਆਂ ਵੱਜਦੀਆਂ ਜੀ।
ਜਾਂ ਮੈਂ ਤੇ ਉਹ ਤੁਹਾਨੂੰ ਕਹਿ ਰਿਹਾ ਵੀ ਅਸੀਂ ਤੇ ਆਪਣੇ ਇਤਿਹਾਸ 'ਚ ਹੀ ਪਹਿਲੀ ਵਾਰੀ ਥੀਏਟਰ ਤੇ ਆਏ ਆ। ਉਹ ਵੀ ਸਾਨੂੰ ਅਹ, ਚਲੋ ਉਹਨਾਂ ਮੁੰਡਿਆਂ ਨੇ ਕਿਹਾ ਵੀ ਤੁਸੀਂ ਇੱਕ ਵਾਰ ਫਿਲਮ ਵੇਖੋ, ਵੀ ਜੇ ਗਲਤ ਆ ਤੇ ਬਾਬਾ ਜੀ ਇਹਨੂੰ ਬੰਦ ਕਰ ਦਿੰਦੇ ਆ, ਜੇ ਹਾਂ ਸਹੀ ਆ ਤੇ ਇਹ ਦੂਸਰਾ ਮਾਰਾ ਵੀ ਇਹਨੂੰ ਚਾਲੂ ਰੱਖਿਆ ਜਾਵੇ। ਆਪਾਂ ਜਿਹੜੇ ਵੀਰ ਵਿਰੋਧ ਕਰਦੇ ਉਹਨਾਂ ਨੂੰ ਇਹੋ ਬੇਨਤੀ ਕਰਾਂਗੇ ਵੀ ਜੇ ਕੋਈ ਕਮੀ ਇਹਦੇ ਵਿੱਚ ਹੈਗੀ ਆ ਨਾ, ਉਹ ਬਹਿ ਕੇ ਗੱਲ ਕਰ ਲਓ, ਉਹ ਕਮੀਆਂ ਦੂਰ ਕੀਤੀਆਂ ਜਾ ਸਕਦੀਆਂ ਅਗਲੇ ਭਾਗ 'ਚ। ਤੇ ਇਹ ਫਿਲਮ ਫਿਲਹਾਲ ਵਧੀਆ ਵਾ, ਫਿਲਮ ਇਤਿਹਾਸ ਤੋਂ ਜਾਣੂ ਕਰਵਾਉਂਦੀ ਆ ਤੇ ਠੀਕ ਆ।
ਬਿਲਕੁਲ।
ਹਾਂਜੀ, ਹਾਂ, ਮੋੜੀ ਆ, ਮੋੜੀ ਸਾਡੇ ਵਾਲੇ ਤੇ ਲੈ।
ਹਾਂਜੀ ਬਾਬਾ ਜੀ, ਕੀ ਕਹਿਣਾ ਚਾਹੁੰਦੇ ਅੱਜ ਫਿਲਮ ਦੇਖਣ ਆਏ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੇ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਜੇ ਆਪਾਂ ਪੰਜਾਬ ਦੇ ਵਿੱਚ ਹੋਰਾਂ ਫਿਲਮਾਂ ਨੂੰ ਕਰੋੜਾਂ ਦੇ ਮੁਨਾਫੇ ਕਰਾ ਸਕਦੇ ਆ, ਤੇ ਇਹ ਤੇ ਸਾਡੇ ਪੁਰਾਣੇ ਇਤਿਹਾਸ ਦੇ ਨੂੰ ਦਰਸਾਉਂਦੀ ਫਿਲਮ ਆ, ਸਾਡੇ ਆਪਣੇ ਕਲਾਕਾਰ ਦੀ ਫਿਲਮ ਆ, ਇਸ ਨੂੰ ਵੀ ਵੇਖਿਆ ਜਾਵੇ। ਹਾਂ, ਜੇ ਇਹਦੇ ਵਿੱਚ ਕੋਈ ਉਨੀ ਇੱਕੀ ਹੈਗੀ ਆ, ਉਹ ਆਪਾਂ ਬੈਠ ਕੇ ਕਰ ਲਿਆ, ਬੈਠ ਕੇ ਉਹਦੇ ਨਾਲ ਗੱਲ ਕਰ ਲਈ ਜਾਵੇ, ਕਿਉਂਕਿ ਜਿਹੜੀ ਆਉਣ ਵਾਲੀ ਅਗਲੀ ਫਿਲਮ ਹੋਊਗੀ ਇਸ ਇਸੇ ਜਿਹੜੇ ਸੰਦਰਭ ਦੇ ਵਿੱਚ ਆਊਗੀ, ਕਿਉਂਕਿ ਜਿਹੜੀ ਇਹ ਫਿਲਮ ਆ, ਇਹਦਾ ਉਹਨਾਂ ਨੇ ਦੀ ਐਂਡ ਨਹੀਂ ਕੀਤਾ, ਭਾਵ ਕਿ ਇਹਨੂੰ ਅੰਤਮ ਰੂਪ ਨਹੀਂ ਦਿੱਤਾ। ਇਹਦਾ ਅਗਲਾ ਭਾਗ ਵੀ ਜ਼ਰੂਰ ਆਵੇਗਾ। ਜਿਹੜੀ ਕੋਈ ਕਮੀ ਰਹਿ ਗਈ, ਅਗਲੇ ਭਾਗ ਦੇ ਵਿੱਚ ਪੂਰੀ ਕਰ ਲਈ ਜਾਵੇ।
ਵਿਸਾਖੀ ਦਾ ਜਿਵੇਂ ਵਿਆਪਕ ਫਿਲਮ ਬਣਾਇਆ, ਉਸ ਨੂੰ
ਮੈਂ ਤੇ ਬੜੇ ਲੰਮਾ ਬੋਲ ਲਿਆ ਪਹਿਲਾਂ।
ਕੋਈ ਨਹੀਂ, ਇਹ ਅਲੱਗ ਅਲੱਗ ਚੱਲਣੀ।
ਸੱਤ ਵਜੇ ਨੇ। ਵਿਸਾਖੀ ਦਾ ਦਿਹਾੜਾ ਹਰ ਸਾਲ ਹੀ ਮਨਾਇਆ ਜਾਂਦਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀਆਂ ਜਿਹਨੇ ਬਖਸ਼ਿਸ਼ਾਂ ਲੈਣੀਆਂ, ਉਹ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਹਿਬ ਪਹੁੰਚੇ। ਤੇਰਾਂ ਤੇ ਚੌਦਾਂ ਅਪ੍ਰੈਲ, ਬਾਰਾਂ, ਤੇਰਾਂ, ਚੌਦਾਂ ਅਪ੍ਰੈਲ ਦਾ, ਅੱਜ ਬਾਰਾਂ ਤੇ ਨਿਕਲ ਗਈ ਹੈ। ਤੇਰਾਂ ਚੌਦਾਂ ਅਪ੍ਰੈਲ ਦਾ ਜੋੜ ਮੇਲਾ ਜਿਹੜਾ ਵਾ, ਉਹ ਹਾਲੇ ਬਾਕੀ ਆ ਤੇ ਕੱਲ ਨੂੰ ਦੀਵਾਨ ਸਜਣੇ ਨੇ। ਪਰਸੋਂ ਖਾਲਸਾਈ ਜਾਹੋ ਜਲਾਲ ਦਾ ਮਹੱਲਾ ਸਜਾਇਆ ਜਾਣਾ, ਜਿਸ ਦੇ ਵਿੱਚ ਘੋੜ ਦੌੜ, ਨੇਜਾਬਾਜ਼ੀ, ਤਲਵਾਰਬਾਜ਼ੀ, ਜੰਗਜੂ ਕਰਤੱਵ ਜਿਹੜੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਖਸ਼ਿਸ਼ ਕੀਤੇ, ਉਹ ਖਾਲਸਾ ਫੌਜਾਂ ਨੇ ਸੰਗਤਾਂ ਨੂੰ ਆਪਣਾ ਵਿਖਾ ਕੇ ਨਿਹਾਲ ਕਰਨਾ ਹੈ। ਇਹ ਗੁਰੂ ਗੋਬਿੰਦ ਸਿੰਘ ਦੀਆਂ ਖੁਸ਼ੀਆਂ ਹੀ ਆ। ਜਿਹਨੇ ਲੈਣੀਆਂ, ਉਹ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਪਹੁੰਚੇ। ਵੱਧ ਤੋਂ ਵੱਧ ਪਹੁੰਚ ਕੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।